ਕਿ ਕਿਤੇ ਤੁਸੀਂ ਬਿਲਕੁਲ ਕੇਸ ਕੱਟੇ ਹੋਏ ਸੀ ਤੇ ਹੁਣ ਤੁਸੀਂ ਇੱਕ ਹਿਸਾਬ ਦਾ ਦਸਤਾਰ ਸਜਾਉਣ ਲੱਗ ਗਏ ਹੋ ਤੇ ਆਉਣ ਵਾਲੇ ਸਮੇਂ 'ਚ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਸਿੰਘ ਸੱਜ ਸਕਦੇ ਹੋ।
ਬਿਲਕੁਲ ਜੀ, ਗੁਰੂ ਮਹਾਰਾਜ ਦੀ ਕਿਰਪਾ ਰਹੀ ਤਾਂ ਜ਼ਰੂਰ ਜੀ। ਜਿੰਨੇ ਤੁਸੀਂ ਮਾੜੇ ਕੰਮ ਕਰਦੇ ਹੋ, ਓਨੇ ਮਾੜੇ ਮੋਟੇ ਚੰਗੇ ਕੰਮ ਵੀ ਕਰ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ?
ਕੀ ਨਾਮ ਹੈ ਤੁਹਾਡਾ?
ਪ੍ਰਤੀਕ ਜੀ।
ਕਿੱਥੋਂ ਆਉਂਦੇ ਹੋ?
ਦੁੱਗਰੀ ਤੋਂ ਜੀ।
ਅੱਛਾ, ਕਿੰਨਾ ਸਮਾਂ ਹੋ ਗਿਆ ਚੁਪਹਿਰੇ 'ਚ ਸੇਵਾ ਕਰਦੇ?
ਨਾ ਨਾ, ਇਹ ਟਾਈਮ ਤਾਂ ਕਦੇ ਗਿਣਿਆ ਨਹੀਂ ਜੀ, ਜਦੋਂ ਜਦੋਂ ਜਿਵੇਂ ਜਿਵੇਂ ਬਾਬਾ ਬੁਲਾਈ ਜਾਂਦਾ ਉਵੇਂ ਉਵੇਂ ਆਈ ਜਾਂਦੇ ਆ ਜੀ ਆਪਾਂ।
ਅੱਜ ਕੱਲ੍ਹ ਜਿੱਥੇ ਨੌਜਵਾਨ ਨਸ਼ਿਆਂ 'ਚ ਜਾਂਦੇ ਨੇ, ਹੋਰ ਪੱਬਾਂ ਕਲੱਬਾਂ 'ਚ, ਤੁਸੀਂ ਇੱਥੇ ਆ ਕੇ ਸੇਵਾ ਕਰਦੇ ਹੋ, ਇਦਾਂ ਕਿਉਂ?
ਇਹ ਦੇਖੋ ਜੀ, ਗੁਰੂ ਦੀ ਦਾਤ ਆ, ਗੁਰੂ ਨੇ ਆਪਣੇ ਦਾਤ ਉਹਨੇ ਆਪ ਹੀ ਦੇਣੀ ਆ, ਕਿਸੇ ਦੇ ਮੰਗੇ ਨੂੰ ਕਿਸੇ ਨੂੰ ਕੋਈ ਦਾਤ ਨਹੀਂ ਦਿੰਦਾ ਹੈਗਾ, ਤੇ ਗੁਰੂ ਨੇ ਇਹ ਦਾਤ ਆਪ ਹੀ ਬਖਸ਼ੀ ਆ ਜੀ। ਤੇ ਗੁਰੂ ਸਾਹਿਬ ਦੀ ਦਾਤ ਬਖਸ਼ੀ ਆ ਤੇ ਆਪਾਂ ਕੋਟੀ ਕੋਟੀ ਪ੍ਰਣਾਮ ਕਰਦੇ ਆ ਜੀ ਉਸ ਚੀਜ਼ ਨੂੰ।
ਤੁਸੀਂ ਬਹੁਤ ਸੋਹਣੀ ਦਸਤਾਰ ਸਜਾਈ ਹੋਈ ਹੈ, ਅੱਜ ਕੱਲ੍ਹ ਮੁੰਡੇ ਪੱਗਾਂ ਨਹੀਂ ਬੰਨ੍ਹਦੇ, ਤੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਵਾਹਿਗੁਰੂ ਜੀ, ਆਪਾਂ ਤਾਂ ਪਹਿਲਾਂ ਤਾਂ ਮੈਂ ਵੀ ਨਹੀਂ ਬੰਨ੍ਹਦਾ ਸੀਗਾ, ਇਹ ਜਿਵੇਂ ਜਿਵੇਂ ਇੱਥੇ ਆ ਕੇ ਜੁੜਿਆ ਵਾਂ, ਬਾਬਾ ਜੀ ਨਾਲ ਜੁੜਿਆ ਵਾਂ, ਇੱਥੇ ਆਇਆ ਵਾਂ, ਤੇ ਮੈਂ ਕਦੇ ਕਦੇ ਬੰਨ੍ਹ ਕੇ ਆਉਂਦਾ ਹੁੰਦਾ ਸੀਗਾ, ਤੇ ਬਸ ਉਵੇਂ ਫਿਰ ਸਾਰੇ ਕਹਿੰਦੇ ਸਜਾਇਆ ਕਰ, ਤੂੰ ਸੋਹਣਾ ਲੱਗਦਾ ਵੀ, ਉਵੇਂ ਉਵੇਂ ਆਪਣੇ ਆਪ ਨੂੰ ਵੀ ਚੰਗਾ ਲੱਗਣ ਲੱਗ ਗਿਆ। ਤੇ ਜੇ ਗੁਰੂ ਮਹਾਰਾਜ ਦੀ ਕਿਰਪਾ ਰਹੀ ਤੇ ਕੀ ਪਤਾ ਆਪਾਂ ਸਿੱਖ ਸਰੂਪ ਚੰਗਾ ਤਰ੍ਹਾਂ ਪੂਰਾ ਧਾਰ ਹੀ ਲਈਏ ਜੀ।
ਬਹੁਤ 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 ਵਧੀਆ ਗੱਲ ਹੈ, ਕਿਉਂਕਿ ਇੱਥੇ ਆ ਕੇ ਅਗਰ ਬਦਲਾਵ ਇੰਨਾ ਆ ਜੇ ਕਿ ਕਿਤੇ ਤੁਸੀਂ ਬਿਲਕੁਲ ਕੇਸ ਕੱਟੇ ਹੋਏ ਸੀ ਤੇ ਹੁਣ ਤੁਸੀਂ ਇੱਕ ਹਿਸਾਬ ਦਾ ਦਸਤਾਰ ਸਜਾਉਣ ਲੱਗ ਗਏ ਹੋ, ਤੇ ਆਉਣ ਵਾਲੇ ਸਮੇਂ 'ਚ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਸਿੰਘ ਸੱਜ ਸਕਦੇ ਹੋ।
ਬਿਲਕੁਲ ਜੀ, ਗੁਰੂ ਮਹਾਰਾਜ ਦੀ ਕਿਰਪਾ ਰਹੀ ਤਾਂ ਜ਼ਰੂਰ ਜੀ।
ਤੇ ਕਿੰਨਾ ਕੁ ਆਨੰਦ ਆਉਂਦਾ ਇੱਥੇ ਆ ਕੇ ਸੇਵਾ ਕਰਨ 'ਚ?
ਆਨੰਦ ਦੀ ਦੇਖੋ ਜੀ, ਆਨੰਦ ਦਾ ਕੋਈ ਡੈਫੀਨੇਸ਼ਨ ਨਹੀਂ ਹੈਗੀ ਜੀ। ਜੇ ਆਪਾਂ ਆਨੰਦ ਨੂੰ ਡਿਫਾਈਨ ਕਰਨ ਲੱਗ ਗਏ ਫਿਰ ਤਾਂ ਹੋ ਗਿਆ ਜੀ। ਗੁਰੂ ਮਹਾਰਾਜ ਨਾਲ ਆਨੰਦ ਨੂੰ ਆਪਾਂ ਡਿਫਾਈਨ ਕਰ ਹੀ ਨਹੀਂ ਸਕਦੇ। ਆਪਾਂ ਕਿਹੜਾ ਕੋਈ ਮੇਲੇ 'ਚ ਆਏ ਆ ਜਾਂ ਆਪਾਂ ਕਿਹੜਾ ਕੋਈ ਆਪਾਂ
ਸੇਵਾ ਦੇ ਵਿੱਚ ਵੀ ਆਨੰਦ ਆਉਂਦਾ ਨਾ।
ਲੀਨ ਹੋ ਜੀਦਾ ਜੀ ਪੂਰਾ, ਟਾਈਮ ਦਾ ਪਤਾ ਹੀ ਨਹੀਂ ਲੱਗਦਾ ਜੀ ਕਿਵੇਂ ਟਾਈਮ ਬੀਤ ਗਿਆ ਤੇ ਕਿਵੇਂ ਹੋ ਗਿਆ, ਕੁਝ ਸਮਝ ਨਹੀਂ ਆਉਂਦੀ। ਆਪ ਹੀ ਗੁਰੂ ਮਹਾਰਾਜ ਆਪ ਹੀ ਸ਼ਕਤੀ ਦਿੰਦੇ, ਆਪ ਹੀ ਸਾਰਾ ਕੁਝ ਕਰਾਈ ਜਾਂਦੇ।
ਕੰਮ ਕਾਰ ਕੀ ਕਰਦੇ ਹੋ ਤੁਸੀਂ ਫਿਰ? ਕੰਮ ਨਹੀਂ ਡਿਸਟਰਬ ਹੁੰਦਾ ਬੁੱਧਵਾਰ?
ਕੰਮ ਦੇਖੋ ਜੀ, ਉਹ ਬਾਬਾ ਦੀਪ ਸਿੰਘ ਪਹਿਰਾ ਲਾਈ ਬੈਠੇ ਆ ਜੀ, ਮੈਨੂੰ ਕਾਹਦਾ, ਮੇਰਾ ਕੰਮ ਕਾਹਦਾ ਡਿਸਟਰਬ ਹੋਣਾ? ਬਾਬਾ ਦੀਪ ਸਿੰਘ ਬੈਠੇ ਆ, ਪਹਿਰਾ ਲਾ ਕੇ ਬੈਠੇ ਆ, ਸਾਨੂੰ ਕੋਈ ਟੈਨਸ਼ਨ ਨਹੀਂ ਜੀ।
ਤੇ ਲੱਗਦਾ ਕਿ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਆਉਣਾ ਚਾਹੀਦਾ ਜ਼ਰੂਰ?
ਬਿਲਕੁਲ ਜੀ, ਆਉਣਾ ਚਾਹੀਦਾ ਜੀ। ਆਪਾਂ ਦੇਖੋ ਫਿਰਦੇ ਰਹਿੰਦੇ ਆ, ਆਪਾਂ ਮੂਵੀਆਂ ਜਾਂਦੇ ਆ, ਆਪਾਂ ਕਲੱਬ ਪੱਬ ਜਾਂਦੇ ਆ, ਆਪਾਂ ਜੇ ਹਫਤੇ 'ਚ ਮੈਂ ਕਹਿੰਦਾ ਇੱਕ ਦਿਹਾੜੀ ਹੋਈ ਆ ਕੇ ਜੇ ਆਪਾਂ ਬਹਿ ਜਾਈਏ, ਆਪਾਂ ਕੋਈ ਚੰਗੇ ਕਰਮ ਕਰ ਲਈਏ ਤੇ ਕੀ ਪਤਾ ਰੱਬ ਮਹਾਰਾਜ ਕਿੱਥੇ ਲੈ ਜਾਣ ਜੀ, ਗੁਰੂ ਮਹਾਰਾਜ ਕਿੱਥੇ ਲੈ ਜਾਣ।
ਜੀ, ਕੋਈ ਸੰਦੇਸ਼ਾ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ, ਕੋਈ ਸੁਨੇਹਾ?
ਦੇਖੋ, ਸੰਦੇਸ਼ਾ ਤੇ ਇਹੀ ਆ ਜੀ, ਜਿੰਨੇ ਤੁਸੀਂ ਮਾੜੇ ਕੰਮ ਕਰਦੇ ਹੋ ਓਨੇ ਮਾੜੇ ਮੋਟੇ ਚੰਗੇ ਕੰਮ ਵੀ ਕਰ ਲਓ ਜੀ। ਕੀ ਪਤਾ ਗੁਰੂ ਮਹਾਰਾਜ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਵੀ ਕਿਸੇ ਚੰਗੇ ਪਾਸੇ ਲਾ ਦੇਣ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਸੋਹਣਾ।